ਅੱਜ ਪਹੁੰਚੇ ਹਾਂ ਬਈ ਆਪਾਂ ਪੰਜਾਬ ਦੇ ਫੇਮਸ ਬਰੀਡਰ Mannu Sharma ਜੀ ਦੇ ਫਾਰਮ ਹਾਊਸ ਤੇ, ਤੇ ਇੱਥੇ ਮੰਤਰੀਆਂ ਨੇ ਆਉਣਾ ਬਈ, ਘੋੜੇ ਦਿਖਾਏ ਜਾਣਗੇ ਆਹ ਜਗ੍ਹਾ ਤੇ ਖੜਾ ਕੇ, ਤੇ Luxury ਘੋੜੇ ਦਿਖਾਏ ਜਾਣਗੇ ਬਈ ਸੱਤਰ ਅੱਸੀ ਲੱਖ ਵਾਲੇ। ਇਹੋ ਜਿਹੇ ਘੋੜਿਆਂ ਨੂੰ ਦੇਖਣ ਦਾ ਮੌਕਾ ਵਾਰੀ-ਵਾਰੀ ਨਹੀਂ ਮਿਲਦਾ, ਬਣੇ ਰਹੋ ਵੀਡੀਓ 'ਚ। ਬਾਕੀ ਇੱਧਰ ਆ ਬਈ ਸ਼ਾਨਦਾਰ ਪਾਰਕ, ਬਹੁਤ ਸੋਹਣਾ ਤੇ ਬਹੁਤ ਵੱਡਾ। ਲਓ ਜੀ, ਹੋ ਗਈ ਸ਼ੁਰੂਆਤ, ਆ ਗਿਆ ਪਹਿਲਾ ਘੋੜਾ। Luxury ਘੋੜੇ ਨੇ ਬਈ ਸਾਰੇ ਟੌਪ ਟੌਪ ਦੇ, ਇਹਨੂੰ ਕਹਿੰਦੇ ਨੇ Luxury ਘੋੜੇ ਬਈ। ਤੇ ਇੱਕ ਗੱਲ ਹੋਰ ਆ ਬਈ, ਘੋੜਿਆਂ ਦੇ ਅੰਦਰ ਤੁਸੀਂ ਆਪ ਵੀ ਨੋਟ ਕਰ ਲਿਓ, ਘੋੜਿਆਂ ਦੇ ਅੰਦਰ ਡਿਸੀਪਲਿਨ ਬਹੁਤ ਆ ਬਈ। ਜਿੱਥੇ ਬਈ ਸੈੱਟ ਕਰਕੇ ਖੜਾਤਾ ਘੋੜਾ, ਉੱਥੇ ਹੀ ਖੜੂਗਾ, ਐ ਨਹੀਂ ਹੈਗਾ ਇੱਧਰ ਉੱਧਰ ਹੋ ਜੂ। ਇੰਨੇ ਬੰਦੇ ਖੜੇ ਨੇ, ਐ ਨਹੀਂ ਹੈਗਾ ਜਾਨਵਰ ਓਪਰਾ ਕਰੂ, ਬਾਹਲਾ ਜ਼ਿਆਦਾ ਡਿਸੀਪਲਿਨ ਆ ਬਈ। ਹੁਣ ਦੇਖਿਓ ਆ ਬਾਈ ਖੜਾਊਗਾ ਤੇ ਦੇਖਿਓ ਘੋੜਾ ਖੜਦਾ, ਮਜਾਲ ਆ ਪੈਰ ਪੱਟ ਜੇ ਘੋੜਾ, ਜਿੱਥੇ ਖੜਾਤਾ ਉੱਥੇ ਹੀ ਖੜਾ ਰਹੂ। ਦੇਖੋ ਬਈ, ਆਹ ਹੁੰਦਾ ਡਿਸੀਪਲਿਨ। ਤੇ ਘੋੜੇ ਦੀ ਬਣਤਰ ਦੇਖੋ ਬਈ, ਲੁੱਕ ਦਿਲ ਖੁਸ਼ ਕਰਦੇ ਨੇ ਬਈ, ਇਹੋ ਜਿਹੇ ਜਾਨਵਰ ਨੇ। ਤਿੰਨ ਚਾਰ ਹੋਰ ਦਿਖਾਉਣੇ ਆ ਹਲੇ, ਸਾਰੀਆਂ ਬੰਬ ਚੀਜ਼ਾਂ ਨੇ ਬਈ, ਬੰਬ ਇੱਕ ਦੂਜੇ ਤੋਂ ਉੱਤੇ ਨੇ ਸਾਰੇ। ਬਾਕੀ ਬਈ ਪੈਸਾ ਬਹੁਤ ਲੱਗਦਾ ਬਈ ਆਹ ਘੋੜਿਆਂ ਤੇ, ਬਹੁਤ ਮਹਿੰਗੇ ਘੋੜੇ ਨੇ ਬਈ ਆਹ, ਚਾਰ ਪੰਜ ਲੱਖ ਵਾਲੇ ਘੋੜੇ ਨਹੀਂ ਹੈਗੇ ਜਿਹੜੇ ਤੁਸੀਂ ਪਹਿਲਾਂ ਦੇਖਦੇ ਹੁੰਦੇ ਹੋ। ਇਹ ਹਾਈ ਲੈਵਲ ਦਾ ਕੰਮ ਆ ਬਈ, ਪੂਰੇ ਹਾਈ ਲੈਵਲ ਦਾ। ਬਾਕੀ ਘੋੜਾ ਖੜਾ ਦੱਸਦਾ ਬਈ ਕੀ ਚੀਜ਼ ਆ, ਉੱਥੇ ਹੀ ਖੜਾ ਬਈ। ਦੇਖੋ ਨਹੀਂ ਘੋੜੇ ਬਈ ਕੋਈ ਇੱਧਰ ਪੈਰ ਮਾਰਦਾ, ਕੋਈ ਕਿਵੇਂ ਕਰਦਾਗਾ, ਪਰ ਇਹਨਾਂ ਦੇ ਵਿੱਚ ਆਹ Luxury ਘੋੜਿਆਂ ਦੇ ਅੰਦਰ ਤੁਹਾਨੂੰ ਆਹ ਚੀਜ਼ ਦੇਖਣ ਨੂੰ ਨਹੀਂ ਮਿਲੂਗੀ। ਪਰਲੇ ਪਾਸੇ ਜਿਹੜਾ ਬਾਈ ਖੜਾ, ਉਹਨੇ ਆਰਾਮ ਨਾਲ ਹੱਥ ਫੇਰ ਲਿਆ ਘੋੜੇ ਤੇ, ਪਰ ਘੋੜੇ ਨੇ ਧੌਣ ਘੁਮਾ ਕੇ ਤੱਕ ਨਹੀਂ ਦੇਖਿਆ, ਇੰਨਾ ਡਿਸੀਪਲਿਨ ਆ। ਲਓ ਜੀ, ਹੁਣ ਇਹ ਜਾਂਦਾਗਾ ਤੇ ਇਸ ਤੋਂ ਬਾਅਦ ਆਊ ਅਗਲਾ ਚੜ੍ਹਦਾ ਚੰਦ। ਹੁਣ ਇਹਨੂੰ ਲੈ ਕੇ ਚੱਲੇ ਨੇ ਬਈ ਘੋੜੇ ਨੂੰ। ਤੁਰਦਾ ਦੇਖੋ ਬਈ ਕਿਵੇਂ ਆ, ਦੇਖੋ ਐਨ ਸ਼ਾਨਦਾਰ ਤੋਰ ਆ ਬਈ। ਲੈ ਗਏ ਚੋਬਰ ਨੂੰ ਅੰਦਰ। ਮੰਤਰੀ ਸਾਹਿਬ ਪਹੁੰਚ ਗਏ ਬਈ, ਸਾਰੇ ਚੁੱਪ ਕਰ ਜਾਓ। ਤੇ ਇੱਧਰ ਸਿਕਿਉਰਿਟੀ ਆ ਪਿੱਛੇ। ਤੇ ਹੁਣ ਦੇਖਦੇ ਨੇ ਬਈ ਸਾਰੇ ਘੋੜਾ, ਨਾਲੇ ਤੁਸੀਂ ਦੇਖੋ ਰੀਝ ਨਾਲ। ਇਹੋ ਜਿਹੇ ਘੋੜਿਆਂ ਨੂੰ ਦੇਖਣ ਦਾ ਮੌਕਾ ਵਾਰੀ-ਵਾਰੀ ਨਹੀਂ ਮਿਲਦਾ। ਆਪਾਂ ਜਮਾਂ ਸਹੀ ਟਾਈਮ ਤੇ ਪਹੁੰਚੇ ਹਾਂ ਫਾਰਮ ਹਾਊਸ ਤੇ। ਨਹੀਂ ਇੰਨੇ ਘੋੜਿਆਂ ਨੂੰ ਕੋਈ ਬਾਹਰ ਨਹੀਂ ਕੱਢਦਾ ਰੋਜ਼-ਰੋਜ਼ ਹਨਾ, ਤਾਂ ਕਰਕੇ। ਬਾਕੀ ਜਿਹੜਾ ਮੁੰਡਾ ਘੋੜਾ ਫੜੀ ਖੜਾਗਾ, ਇਹ ਆਪਣਾ ਪੁਰਾਣਾ ਯਾਰ ਮਿੱਤਰ ਆ ਬਾਈ, ਤੇ ਇਹਦੀ ਪਾਰਟਨਰਸ਼ਿਪ ਆ Mannu Sharma ਜੀ ਦੇ ਨਾਲ, ਤਾਂ ਕਰਕੇ ਆਪਾਂ ਨੂੰ ਇਹ ਮੌਕਾ ਮਿਲਿਆ ਵੀਡੀਓ ਬਣਾਉਣ ਦਾ ਤੇ ਤੁਹਾਨੂੰ ਦਿਖਾਉਣ ਦਾ ਘੈਂਟ ਘੈਂਟ ਘੋੜੇ। ਬਾਕੀ ਪਿਛਲੇ ਪੈਰ ਦੋਨੇ ਚਿੱਟੇ ਨੇ ਘੋੜੇ ਦੇ, ਬਾਕੀ ਬਲੈਕ ਆ, ਮੱਥੇ ਤੇ ਪਟਾ ਬਈ। ਬਾਕੀ ਤੁਸੀਂ ਵੀ ਦੇਖੋ ਬਈ ਬਣਤਰ ਘੋੜੇ ਦੀ।
ਸਾਰੇ ਦੇਖੀ ਜਾਂਦੇ ਨੇ। ਇੱਧਰ Mannu Sharma ਜੀ ਫਿਰਦੇ ਨੇ।
ਪਚਾਨਵੇਂ ਜ਼ੀਰੋ ਸਤਾਰਾਂ ਡਬਲ ਜ਼ੀਰੋ ਤਿੰਨ ਪਾਸਵਰਡ ਹੈ ਵਾਈਫਾਈ ਇਹਦਾ।
ਲਓ ਜੀ, ਹੁਣ ਘੋੜੇ ਨੂੰ ਲੈ ਕੇ ਚੱਲੇ ਨੇ ਤੇ ਦੂਜੇ ਨੂੰ ਲੈ ਕੇ ਆਉਂਦੇ ਆ। ਪੰਜ ਛੇ ਘੋੜੇ ਦਿਖਾਉਣਗੇ ਬਸ, ਪਰ ਹੋਣਗੇ ਲਗਜ਼ਰੀ। ਬਾਕੀ ਵੀਡੀਓ ਦੇਖ ਕੇ ਰੂਹ ਖੁਸ਼ ਹੋ ਜੂ ਮਿੱਤਰੋ। ਆ ਗਿਆ ਚੋਬਰ, ਆ ਗਿਆ। ਹਾਂ ਦੇਖੋ ਬਈ, ਬਲੈਕ ਹਾਰਸ, ਮੱਥੇ ਤੇ ਪਟਾ, ਪਿਛਲਾ ਇੱਕ ਪੈਰ ਚਿੱਟਾ। ਸਾਰੇ ਘੋੜਿਆਂ ਦੇ ਅੰਦਰ ਡਿਸਿਪਲਿਨ ਆ ਬਈ, ਇੰਨੇ ਜਾਣੇ ਖੜਿਆ। ਆਹ ਘੋੜਾ ਵੀ ਦੇਖ ਲਿਓ, ਜਿੱਥੇ ਖੜਾ ਤਾਂ ਉੱਥੇ ਹੀ ਖੜੂਗਾ, ਮੂੰਹ ਵੀ ਨਹੀਂ ਘੁਮਾਉਂਦੇ, ਇੰਨਾ ਜ਼ਿਆਦਾ ਡਿਸਿਪਲਿਨ ਆ ਬਈ। ਦੇਖੋ ਆਹ ਖੜ ਗਿਆ। ਇਹ ਨੇ ਬਈ ਲਗਜ਼ਰੀ ਚੀਜ਼ਾਂ। ਦੇਖੋ ਕਿਵੇਂ ਖੜਾ ਗਾ, ਲੁੱਕ ਦੇਖੋ ਬਈ ਘੋੜੇ ਦੀ, ਬਾਹਲੀ ਬੰਬ ਲੁੱਕ ਆ ਬਈ। ਲੈ ਕੇ ਚੱਲੇ ਨੇ ਬਈ ਇਹਨੂੰ ਵੀ। ਦੇਖਿਆ ਬਈ ਤੁਸੀਂ ਹੁਣ ਆਪ ਨੋਟ ਕਰ ਲਿਆ ਡਿਸਿਪਲਿਨ ਘੋੜਿਆਂ ਦਾ ਕਿਵੇਂ ਖੜਦੇ ਨੇ। ਨਹੀਂ ਦੂਜੇ ਘੋੜੇ ਬਈ ਕੋਈ ਮੂੰਹ ਐਂ ਕਰਦਾ, ਕੋਈ ਪੈਰ ਮਾਰਦਾ, ਪਰ ਆ ਜਾਂਦੇ ਨੇ। ਦੇਖੋ ਇੱਧਰ ਆ ਗਿਆ ਵੀ ਅਗਲਾ ਘੋੜਾ, ਨਵਾਂ ਰੰਗ। ਦੇਖੋ ਬਈ ਲਿਸ਼ਕਾ ਮਾਰਦਾ ਰੰਗ ਆਉਂਦਾ ਨੱਚਦਾ। ਹੈਂ ਲਿਆਂਦਾ ਬਾਈ ਕੋਲੇ। ਹੁਣ ਬਾਈ ਇਹਨੂੰ ਸੈੱਟ ਕਰਕੇ ਖੜਾਊਗਾ, ਫੇਰ ਇਹ ਦਿਖਾਊਗਾ ਆਪਦਾ ਸ਼ੋਅ। ਦੇਖੋ ਬਈ ਕਿੰਨਾ ਸੋਹਣਾ ਘੋੜਾ ਗਾ, ਕਿੰਨਾ ਘੈਂਟ ਰੰਗ ਆ ਬਈ। ਆ ਖੜਾਤਾ ਬਾਈ ਨੇ, ਖੜ ਗਿਆ ਬਈ, ਪਿਛਲੇ ਪੈਰ ਪਿੱਛੇ ਨੂੰ ਕੱਢ ਕੇ ਤੇ ਮੂਹਰਲੇ ਮੂਹਰੇ ਨੂੰ। ਬਾਈ ਸੈੱਟ ਕਰਦਾਗਾ, ਥੋੜਾ ਜਿਹਾ ਹੱਲ ਗਿਆ ਸੀ ਘੋੜਾ, ਦੁਬਾਰੇ ਖੜਾਉਂਦਾ। ਸ਼ਾਇਦ ਮੱਛਰ ਮੁੱਛਰ ਲੜ ਰਿਹਾ ਬਈ ਘੋੜੇ ਦੇ। ਲਓ ਜੀ ਖੜ ਗਿਆ। ਦੇਖੋ ਬਈ ਇੱਥੇ ਹੀ ਖੜਾ ਰਹੂਗਾ। ਹੁਣ ਦੇਖੋ ਬਈ ਘੋੜੇ ਦਾ ਸ਼ੌਂਕ, ਫੇਸ, ਬਾਲ, ਬਣਤਰ, ਸਾਰੀਆਂ ਚੀਜ਼ਾਂ ਪਰਫੈਕਟ ਨੇ ਬਈ, ਸੋਲਿਡ। ਇਹ ਨੇ ਬਈ ਲਗਜ਼ਰੀ ਘੋੜੇ, ਇਹਨਾਂ ਤੇ ਲੱਗਦਾ ਪੈਸਾ। ਲੈ ਗਏ। ਆ ਲਿਆਂਦਾ ਬਈ ਕੱਢ ਕੇ, ਮੱਥੇ ਤੇ ਪਟਾ, ਚਾਰੇ ਪੈਰ ਚਿੱਟੇ, ਬਲੈਕ ਬਿਊਟੀ ਅਗੇਨ। ਦੇਖੋ ਇਸ ਤੋਂ ਬਾਅਦ ਇੱਕ ਦੋ ਘੋੜੇ ਹੋਰ ਨੇ ਬਸ। ਆਹ ਘੋੜੇ ਦਾ ਵੀ ਦੇਖ ਲਿਓ ਡਿਸਿਪਲਿਨ। ਹੁਣ ਬਾਈ ਖੜਾਊ ਇਹਨੂੰ ਸੈੱਟ ਕਰਕੇ। ਕਰੋ ਵੀ ਸ਼ੌਂਕ ਘੋੜੇ ਦਾ, ਖੜਾਤਾ ਬਾਈ ਨੇ। ਮੂੰਹ ਦੇਖੋ ਬਈ, ਗਰਦਨ, ਲੱਤਾਂ, ਯਾਰ ਕੱਲੀ ਕੱਲੀ ਚੀਜ਼ ਯਾਰ ਮੋਹ ਲੈਂਦੀ ਹੈਗੀ।
ਕੰਪੇਅਰ ਤਾਂ ਕਰ ਨਹੀਂ ਸਕਦਾ।
ਇੰਨੀ ਬਿਊਟੀ ਆ ਬਈ ਘੋੜਿਆਂ ਤੇ ਯਾਰ।
ਫਿਰ ਅਗਲਾ ਦੋ ਤਿੰਨ ਹੁੰਦੇ।
ਮੰਤਰੀ ਵੀ ਖੜੇ ਦੇਖੀ ਜਾਂਦੇ ਨੇ। ਪਹਿਲੀ ਵਾਰ ਦੇਖਿਆ ਬਈ ਮੈਂ ਜੇ ਕਿਸੇ ਘੋੜੇ ਨੂੰ ਸੈੱਟ ਕਰਕੇ ਖੜਾਤਾ ਨਾ। ਮੈਂ ਪਹਿਲੀ ਗੱਲ ਤਾਂ ਬਈ ਇੰਨੇ ਮੰਨ ਲਾ ਕਿ ਡਿਸਿਪਲਿਨ ਵਾਲੇ ਘੋੜੇ ਨਹੀਂ ਦੇਖੇ, ਅੱਜ ਪਹਿਲੀ ਵਾਰ ਦੇਖੇ ਨੇ ਤੇ ਤੁਹਾਨੂੰ ਦਿਖਾਏ ਨੇ। ਘੋੜੇ ਕਿਵੇਂ ਕਰਦੇ ਹੁੰਦੇ ਨੇ ਤੁਹਾਨੂੰ ਪਤਾ ਹੀ ਆ। ਆਹ ਦੇਖੋ, ਆ ਜਾਂਦੇ ਨੇ ਜਮਾਂ ਖੜ ਕੇ, ਆਪਦਾ ਸ਼ੋਅ ਲਾ ਕੇ ਜਾਂਦੇ ਨੇ ਬਸ।
ਤੁਰਦੇ ਦੇਖੋ ਮੜਕ ਨਾਲ ਕਿਵੇਂ ਚੱਲਦੇ ਆ। ਬਾਹਲੀਆਂ ਬੰਬ ਚੀਜ਼ਾਂ ਨੇ ਬਈ ਯਾਰ, ਬਾਹਲੀਆਂ ਜ਼ਿਆਦੇ। ਆ ਲਿਆਂਦਾ ਵੀ ਅਗਲਾ ਘੋੜਾ। ਥ੍ਰੀ ਸਟਾਰ ਆਫੀਸਰ ਆਏ ਨੇ ਬਈ, ਦੇਖੋ ਕਿੰਨੀ ਪੁਲਿਸ ਆ।
ਇਹਦੇ ਇਹਦੇ ਅੰਦਰਲੇ ਲੱਤ ਤੇ ਨਾ ਨਿਸ਼ਾਨ ਹੈ, ਉਹਦੀ ਨਿਸ਼ਾਨੀ ਹੈ।
ਇਹਨੂੰ ਖੜਾਉਣਗੇ ਹੁਣ।
ਹਾਂ ਬਾਈ।
ਦੇਖੋ ਵੀ ਆ ਨਵਾਂ ਰੰਗ ਆ ਬਈ ਘੋੜੇ ਦਾ, ਜ਼ੂਮ ਕਰਕੇ ਦਿਖਾਉਨੇ ਆ। ਤਾਂਬੇ ਰੰਗਾ ਘੋੜਾ ਬਈ। ਤੇ ਇੱਧਰ ਥ੍ਰੀ ਸਟਾਰ ਆਫੀਸਰ ਸ਼ੌਂਕ ਕਰੀ ਜਾਂਦੇ ਨੇ Luxury ਘੋੜੇ ਦਾ। ਆਹ ਕੱਢ ਲਿਆ ਵੀ ਆਖਰੀ ਘੋੜਾ ਲਾਸਟ। ਇਹ ਬਈ ਘੋੜਾ ਜਿਹੜੇ ਆਫੀਸਰ ਆਏ ਨੇ ਉਹਨਾਂ ਦੇ ਆਉਣ ਤੋਂ ਪਹਿਲਾਂ ਬੰਨਤਾ ਸੀ ਅੰਦਰ, ਤੇ ਉਹ ਕਹਿੰਦੇ ਵੀ ਘੋੜਾ ਦੇਖਣਾਗਾ ਤੇ ਫੋਟੋ ਕਰਾਉਣੀ ਆ, ਹੁਣ ਵਾਪਸ ਕੱਢ ਕੇ ਲਿਆਂਦਾਗਾ। ਤੇ ਬਈ ਫੋਟੋ ਤੋਂ ਬਾਅਦ ਤੁਹਾਨੂੰ ਆਪਾਂ ਬਾਕੀ ਜਾਨਵਰ ਦਿਖਾਵਾਂਗੇ ਬਾਈ ਦੇ। ਤੇ ਆਖਰੀ ਘੋੜਾ ਲਾਸਟ, ਫੋਟੋ ਹੋ ਗਈ ਬਈ। ਤੇ ਫੋਟੋ ਵਾਲਾ ਸੀਨ ਆਪਾਂ ਕੱਟਤਾ, ਐਵੇਂ ਪਰਮਿਸ਼ਨ ਨਹੀਂ ਹੁੰਦੀ ਵੱਡੇ ਆਫੀਸਰ ਨੇ। ਤੇ ਆਜੋ ਹੁਣ ਆਪਾਂ ਚੱਲਦੇ ਆਂ ਤੇ ਤੁਹਾਨੂੰ ਬਾਈ ਦੇ ਬਾਕੀ ਜਾਨਵਰ ਦਿਖਾਉਣੇ ਆ। ਪੁਲਿਸ ਮੁਲਾਜ਼ਮ ਵੀ ਗਏ, ਚੱਲ ਗਏ। ਇੱਧਰ ਦੇਖੋ ਬਈ, ਇੱਧਰ ਬਣਾਈ ਹੋਈ ਆ Luxury ਘੋੜਿਆਂ ਦੇ ਭੱਜਣ ਵਾਸਤੇ ਬਹੁਤ ਵੱਡੀ ਸ਼ਾਨਦਾਰ ਰਿੰਗ। ਆਜੋ ਵੀ ਇੱਧਰ ਚੱਲਦੇ ਆ, ਇੱਧਰ ਤੁਹਾਨੂੰ ਬਹੁਤ ਪਿਆਰੀ ਜੀ ਚੀਜ਼ ਦਿਖਾ ਕੇ ਲਿਆਉਣੇ ਹੈਗੇ। ਤੇ ਆਹ ਛੋਟੀ ਰਿੰਗ ਆ ਬਈ, ਤੇ ਉਹ ਵੱਡੀ ਸੀ। ਤੇ ਆਜੋ ਹੁਣ ਆਪਾਂ ਅੱਗੇ ਚੱਲਦੇ ਆ ਤੇ ਦਿਖਾਉਣੇ ਆ ਤੁਹਾਨੂੰ ਪਿਆਰੀਆਂ ਜੀਆਂ ਚੀਜ਼ਾਂ। ਇਹਦੇ ਅੰਦਰ ਚੱਲਦੇ ਆ ਤੇ ਦਿਖਾਉਣੇ ਆ ਬਈ ਤੁਹਾਨੂੰ ਨਵੇਂ ਨਵੇਂ ਰੰਗ ਬਰਬਰੀ ਬੱਕਰੀਆਂ ਦੇ, ਕਿੰਨੀਆਂ ਪਿਆਰੀਆਂ ਨੇ ਬਈ। ਦੇਖੋ ਕੋਈ ਵਾਈਟ ਆ, ਕੋਈ ਰੈੱਡ ਚ ਆ, ਸਾਰੀਆਂ ਦੇ ਅੱਡ ਅੱਡ ਰੰਗ ਨੇ ਬਈ। ਤੇ ਦੇਖੋ ਕਿੰਨੀਆਂ ਨੇ ਬਈ। ਤੇ ਛੋਟੇ ਛੋਟੇ ਪਿਆਰੇ ਜਿਹੇ ਬੱਚੇ ਵੀ ਨੇ। ਆਹ ਦੇਖੋ, ਆਹ ਬੱਚਾ ਕਿੰਨਾ ਪਿਆਰਾ ਬਈ, ਬਹੁਤ ਸੋਹਣਾ ਬਈ, ਬੜਾ ਪਿਆਰਾ ਬੱਚਾ ਹੈਗਾ। ਦੇਖੋ ਕਿੰਨੀ ਬਿਊਟੀ ਆ ਯਾਰ ਇਹਦੇ ਤੇ। ਹਾਂ ਵੀ ਛੋਟੂ ਕਿਵੇਂ ਆ, ਠੀਕ ਆ? ਤੇ ਇੱਧਰ ਬੈਠਾ ਬਰੀਡਰ ਵਿਚਾਲੇ ਬੋਕ। ਬਾਕੀ ਇੱਧਰ ਦੀ ਚੱਲ ਕੇ ਦਿਖਾਉਣੇ ਤੁਹਾਨੂੰ। ਇੱਧਰ ਨੇ ਬਈ ਛੋਟੇ ਛੋਟੇ ਬੱਚੇ ਪਿਆਰੇ ਜੇ। ਤੇ ਸੈਟਅਪ ਦੇਖੋ ਬਈ ਕਿੰਨਾ ਸੋਹਣਾ ਬਣਾਇਆ ਹੋਇਆ। ਆਹ ਫਿਰਦਾ ਇੱਕ, ਆਹ ਫਿਰਦਾ ਇੱਕ, ਛੋਟੇ ਛੋਟੇ ਨੇ ਬਈ। ਦੇਖੋ ਆਹ ਬਲੈਕ ਐਂਡ ਵਾਈਟ ਆ, ਕਿੰਨਾ ਪਿਆਰਾ ਲੱਗਦਾ ਬਈ। ਕੀ ਹਾਲ ਨੇ ਪੁੱਤ? ਓਏ ਓਏ ਛੋਟੂ ਕਿਵੇਂ ਆ, ਠੀਕ ਆ? ਦੇਖੋ ਬਈ ਕਾਹ ਆ ਗਿਆ ਆਪਣੇ ਕੋਲੇ, ਕਿੰਨਾ ਪਿਆਰ ਲੈਂਦੇ ਨੇ। ਬਾਕੀ ਆਜੋ ਵੀ ਅੱਗੇ ਚੱਲਦੇ ਆ, ਅੱਗੇ ਦਿਖਾਉਂਦੇ ਆ। ਇੱਧਰ ਆ ਬਈ ਡੌਗਸ ਦਾ ਸੈਟਅਪ ਕੁੱਤਿਆਂ ਦਾ। ਆਹ ਦੇਖੋ ਇੱਧਰ ਚੱਲ ਕੇ ਦਿਖਾਉਂਦੇ ਆ। ਇਹਦੇ ਅੰਦਰ ਨਹੀਂ ਹੈਗਾ, ਇੱਧਰ ਆ ਬਈ, ਆਹ ਕਮਰੇ ਦੇ ਅੰਦਰ ਜਿੱਥੇ ਜਾਲ ਲਾ ਰੱਖਿਆ। ਇੱਥੇ ਨੇ ਬਈ ਅਲੀਸ਼ੇਸ਼ਨ ਡੌਗਸ, ਇੱਕ ਅਲੀਸ਼ੇਸ਼ਨ ਆ, ਇੱਕ ਵੋਲਫ ਆ, ਦੋ ਨੇ ਬਈ। ਤੇ ਜਿਹੜੀ ਵੋਲਫ ਆ ਉਹ ਸੂਈ ਹੋਈ ਆ ਬਈ, ਉਹਨੇ ਬੱਚੇ ਦੇ ਰੱਖੇ ਨੇ, ਬੱਚੇ ਵੀ ਦਿਖਾਉਂਦੇ ਆ। ਤੇ ਬਈ ਆਹ ਵਰਕਿੰਗ ਲਾਈਨ ਦੇ ਡੌਗ ਨੇ, ਸ਼ੋਅ ਵਾਲੇ ਨਹੀਂ ਹੈਗੇ, ਇਹ ਰਾਖੀ ਵਾਲੇ ਨੇ ਜਿਹੜੇ ਰਾਖੀ ਰੱਖਦੇ ਹੁੰਦੇ ਆ। ਤੇ ਬੱਚੇ ਦਿਖਾਉਂਦੇ ਆ। ਆਹ ਦੇਖੋ ਵੀ ਪਿਆਰੇ ਜਿਹੇ ਬੱਚੇ ਛੋਟੇ ਛੋਟੇ, ਇੱਕ ਦੋ ਤਿੰਨ ਚਾਰ ਪੰਜ ਛੇ ਛੇ ਸੱਤ ਅੱਠ ਬੱਚੇ ਨੇ ਬਈ। ਵੱਢ ਵੀ ਨਾ ਲਵੇ ਕਿਤੇ ਜਾਲੀ ਚੋਂ।
ਕੌੜਾ ਪੂਰੀ। ਕੁੱਤੀ ਦੇਖੋ ਬਈ ਕਿਵੇਂ ਪਈ ਆ, ਲੱਤਾਂ ਚੱਕ ਕੇ ਦੁੱਧ ਪਿਆਈ ਜਾਂਦੀ ਆ। ਆਹ ਸ਼ਾਨਦਾਰ ਫਾਰਮ ਹਾਊਸ ਦੇਖ ਕੇ ਦਿਲ ਖੁਸ਼ ਹੋ ਗਿਆ। ਤੇ ਇਧਰ ਆ ਟ੍ਰੇਲਰ ਜਿਹਦੇ ਵਿੱਚ ਘੋੜਿਆਂ ਨੂੰ ਇੱਧਰ ਉੱਧਰ ਲੈ ਕੇ ਜਾਂਦੇ ਨੇ ਬਾਈ ਹੋਰੀ। ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਲੱਗਿਆ Mannu Sharma ਜੀ ਦਾ ਫਾਰਮ ਹਾਊਸ ਤੇ ਸਾਰੇ ਘੋੜੇ ਤੇ ਬਾਕੀ ਜਿਹੜੇ ਜਾਨਵਰ ਦਿਖਾਏ ਨੇ। ਘੈਂਟ ਘੈਂਟ ਫਾਰਮ ਤੁਹਾਨੂੰ ਦਿਖਾਉਂਦੇ ਰਵਾਂਗੇ JANWAR MEHAKMA channel ਤੇ, ਤੇ ਚੈਨਲ ਕਰ ਲਓ ਸਬਸਕ੍ਰਾਈਬ ਹੁਣੇ, ਤੇ ਅਗਲੀ ਵੀਡੀਓ ਦੇ ਵਿੱਚ ਕਿਹੜਾ ਫਾਰਮ ਦੇਖਣਾ ਥੱਲੇ ਕਮੈਂਟ ਕਰ ਦਿਓ ਮਿੱਤਰੋ।